ਅੱਜ ਇੱਕ ਬਿਆਨ ਪੰਜਾਬ ਸਰਕਾਰ ਦੇ ਫਾਈਨੈਂਸ ਮਿਨਿਸਟਰ ਸਾਹਿਬ ਸਰਦਾਰ ਹਰਪਾਲ ਸਿੰਘ ਚੀਮਾ ਸਾਹਿਬ ਵੱਲੋਂ ਦਿੱਤਾ ਗਿਆ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਬੀਜੇਪੀ ਸਰਕਾਰ ਜਿਹੜੀ ਹੈ, ਭਾਰਤ ਸਰਕਾਰ ਜਿਹੜੀ ਹੈ, ਉਹ 12,000 ਦੇ ਜਿਹੜਾ ਕਰੋੜ ਰੁਪਏ ਦਾ ਫੰਡ ਹੈ, ਜਿਹੜਾ SDRF, State Disaster Response Fund, ਉਹਦੇ ਉੱਪਰ ਜਿਹੜੀ ਹੈ ਉਹ ਪੰਜਾਬ ਨੂੰ ਗੁੰਮਰਾਹ ਕਰਦੇ ਪਏ ਨੇ। ਔਰ ਮੈਂ ਉਸ ਬਿਆਨ ਨੂੰ ਪੜ੍ਹਨ ਤੋਂ ਬਾਅਦ ਇਹ ਐਕਟ ਨੂੰ ਪੜ੍ਹਦਾ ਪਿਆ ਸੀਗਾ ਔਰ ਕੁਝ ਬੜੇ ਦਿਲਚਸਪ ਅੰਕੜੇ ਵੀ ਸਾਹਮਣੇ ਨਿਕਲ ਕੇ ਆਏ, ਜਿਹੜੇ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰਨਾ ਚਾਹ ਰਿਹਾ ਸੀਗਾ। ਔਰ ਮਾਨਯੋਗ ਚੀਮਾ ਸਾਹਿਬ ਨੂੰ ਵੀ ਮੈਂ ਇਹੋ ਗੱਲ ਕਹਿਣੀ ਚਾਹਾਂਗਾ ਕਿ ਐਕਟ ਤਾਂ ਬਹੁਤ ਆਪਣੇ ਆਪ ਦੇ ਵਿੱਚ ਕਲੀਅਰ ਹੈ ਔਰ ਉਹਨੂੰ ਆਪਣੀ ਜਿਹੜੀ ਹੋਰ ਕਲੈਰਿਟੀ ਉਹਦੇ ਵਿੱਚ ਕਲੀਅਰ ਹੋ ਜਾਂਦੀ ਹੈ, ਦੁੱਧ ਦਾ ਦੁੱਧ, ਪਾਣੀ ਤੇ ਪਾਣੀ ਦਾ ਸਾਫ਼ ਹੋ ਜਾਂਦਾ ਹੈ ਕਿ ਸਟੇਟ ਸਰਕਾਰ ਗੁੰਮਰਾਹ ਕਰ ਰਹੀ ਹੈ ਜਾਂ ਕੇਂਦਰ ਸਰਕਾਰ ਇਹਦੇ ਵਿੱਚ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਬੜਾ ਕਲੈਰਿਟੀ ਦੇ ਨਾਲ ਉੱਤਰ ਮਿਲ ਜਾਂਦਾ ਹੈ। ਜਿਹੜਾ State Disaster Response Fund, SDRF, is established at the beginning of each financial year based on the allocation decided by the Finance Commission. Even before a disaster occurs, the state and the central governments contribute their respective shares, 75% from the center and 25% from the state, to create a SDRF. However, the central government release of its installments, the 75% of its conditional, the Ministry of Home Affairs will withhold the subsequent installments of center's share if a state has not deposited its due share. ਅਗਰ ਤੁਸੀਂ ਸਟੇਟ ਸਰਕਾਰ ਆਪਣਾ ਬਣਦਾ ਸਟੇਟ ਸ਼ੇਅਰ 75 ਪੈਸੇ ਦੇ ਨਾਲ ਆਪਣਾ 25 ਪੈਸੇ ਮੈਚਿੰਗ ਗ੍ਰਾਂਟ, ਆਪਣਾ ਬਣਦਾ ਹਿੱਸਾ ਤੁਸੀਂ ਜਮ੍ਹਾਂ ਨਹੀਂ ਕਰਾ ਰਹੇ, ਤਾਂ ਫਿਰ ਜਿਹੜੀ ਉਹ ਮਿਨਿਸਟਰੀ ਆਫ ਹੋਮ ਅਫੇਅਰਸ ਹੈ, ਉਹ ਤੁਹਾਡੇ ਫੰਡਸ ਨੂੰ ਵਿਦਹੋਲਡ ਕਰ ਲੈਂਦੀ ਹੈ। ਮੈਂ ਇਹਦੇ ਵਿੱਚ ਇੱਕ ਗੱਲ ਹੋਰ ਕਲੀਅਰ ਕਰਨੀ ਚਾਹ ਰਿਹਾ ਸੀਗਾ ਕਿ ਅਗਰ ਤੁਸੀਂ ਇਹ ਬਣਦਾ ਹਿੱਸਾ, ਮਾਨਯੋਗ ਪ੍ਰਧਾਨ ਮੰਤਰੀ ਸਾਹਿਬ 12,000 ਕਰੋੜ ਰੁਪਏ ਦੀ ਜਿਹੜੀ ਫਿਗਰ ਸੀਗੀ SDRF fund ਦੇ ਅਧੀਨ, ਉਹ ਮੈਂਸ਼ਨ ਕਰਕੇ ਗਏ ਆ, ਤਾਂ ਫਿਰ ਜਿਹੜਾ ਇਹ 15th finance commission ਹੈ, ਇਹਦੇ ਅਧੀਨ ਜਿਹੜੇ ਫੰਡਸ ਐਲੋਕੇਟ ਹੋਏ ਨੇ ਪੰਜਾਬ ਸਰਕਾਰ ਨੂੰ, ਪੰਜਾਬ ਸਟੇਟ ਨੂੰ, ਉਹ ਲਗਭਗ ਜੋ ਅੰਕੜੇ ਦੱਸਦੇ ਪਏ ਨੇ, ਉਹ 2918 ਕਰੋੜ ਰੁਪਏ, ਜਿਹੜਾ ਲਗਭਗ 3000 ਕਰੋੜ ਰੁਪਇਆ ਬਣਦਾ ਹੈ। ਅਗਰ 3000 ਕਰੋੜ ਰੁਪਏ ਦੇ ਵਿੱਚ ਸਟੇਟ ਆਪਣਾ ਬਣਦਾ ਸਟੇਟ ਦਾ ਸ਼ੇਅਰ 25% ਉਹਦੇ ਵਿੱਚ ਆਪਣਾ ਡਿਪੋਜ਼ਿਟ ਕਰਾਉਂਦੀ ਹੈ, ਤਾਂ 3000 ਕਰੋੜ ਰੁਪਇਆ ਇਹ ਫੰਡਸ ਜਿਹੜੇ ਆ ਡੈਜ਼ਿਗਨੇਟਿਡ ਅਕਾਊਂਟ ਜਿਹੜਾ ਪੰਜਾਬ ਦਾ ਹੈ, ਸਟੇਟ ਦਾ, ਉਹਦੇ ਵਿੱਚ ਟ੍ਰਾਂਸਫਰ ਆਟੋਮੈਟਿਕਲੀ ਉਹ ਹੋ ਜਾਂਦੇ ਨੇ। ਅਗਰ 3000 ਇਹ ਕਰੋੜ ਹੈ, ਤਾਂ ਫਿਰ ਇਸ ਦਾ ਮਤਲਬ ਕਲੈਰਿਟੀ ਨਾਲ ਇਹ ਆ ਰਿਹਾ ਹੈ ਕਿ ਇਸ ਫਾਈਨੈਂਸ ਕਮਿਸ਼ਨ ਤੋਂ ਪਹਿਲਾਂ ਜਿਹੜੇ ਪਿਛਲੇ ਫਾਈਨੈਂਸ ਕਮਿਸ਼ਨ ਗਠਿਤ ਹੋਏ ਔਰ ਉਹਨਾਂ ਫਾਈਨੈਂਸ ਕਮਿਸ਼ਨਸ ਵੱਲੋਂ ਅਲੱਗ-ਅਲੱਗ ਸਮੇਂ ਦੇ ਦੌਰਾਨ ਜਿਹੜੇ ਫੰਡਸ ਜਿਹੜੇ SDRF, State Disaster Response Fund ਦੇ ਅਧੀਨ ਪੰਜਾਬ ਸਟੇਟ ਨੂੰ ਜਿਹੜੇ ਐਲੋਕੇਟ ਜਾਰੀ ਕੀਤੇ ਗਏ, ਇਹਦਾ ਮਤਲਬ ਕਿਤੇ ਨਾ ਕਿਤੇ ਪੰਜਾਬ ਪ੍ਰਧਾਨ ਮੰਤਰੀ ਸਾਹਿਬ ਨੇ 12,000 ਕਿਹਾ, 9000 ਕਰੋੜ ਰੁਪਇਆ ਪੁਰਾਣਾ ਔਰ 3000 ਕਰੋੜ ਰੁਪਇਆ ਪ੍ਰੈਜ਼ੈਂਟ ਜਿਹੜਾ ਫਾਈਨੈਂਸ ਕਮਿਸ਼ਨ ਹੈ ਉਹਦੇ ਵੱਲੋਂ ਜਿਹੜਾ ਐਲੋਕੇਟ ਕੀਤਾ ਗਿਆ। ਦਿਲਚਸਪ ਗੱਲ ਇਹ ਹੈ, ਲੋਕਾਂ ਦੇ ਸਾਹਮਣੇ ਜਿਹੜੀ ਗੱਲ ਕਰਨ ਵਾਲੀ, ਇਹ ਜਿਹੜੀ ਪਬਲਿਕ ਦੇ ਧਿਆਨ ਚ ਆਉਣੀ ਚਾਹੀਦੀ ਹੈ SDRF ਜਿਹੜਾ ਫੰਡ ਹੁੰਦੇ, ਜਿਹੜੇ ਇਹ ਐਲੋਕੇਟ ਕੀਤੇ ਜਾਂਦੇ ਨੇ ਸਟੇਟ ਨੂੰ, ਇਹ ਕਦੀ ਵੀ ਜਿਹੜੇ ਹੈ ਕਦੀ ਵੀ ਲੈਪਸ ਨਹੀਂ ਹੁੰਦੇ। ਇਹ ਪੈਸਾ ਹਮੇਸ਼ਾ ਜਿਹੜਾ ਖੜਾ ਰਹਿੰਦਾ ਹੈ ਅਕਾਊਂਟਸ ਦੇ ਵਿੱਚ, ਕਿਤਾਬਾਂ ਦੇ ਵਿੱਚ ਖੜਾ ਰਹਿੰਦਾ ਹੈ। ਇਹਦੀ ਸਿਰਫ ਇੱਕ ਸ਼ਰਤ ਹੈ ਕਿ ਜਿਹੜਾ ਕੇਂਦਰ ਆਪਣਾ 75 ਪੈਸੇ ਪਾਉਂਦੀ ਹੈ ਤੇ ਪੰਜਾਬ ਸਰਕਾਰ ਜਿਹੜੀ ਸਟੇਟ ਹੈ, ਸਟੇਟ ਨੇ ਆਪਣਾ 25 ਪੈਸੇ ਹਿੱਸਾ ਨਾਲ ਉਹਦੇ ਪਾਉਣਾ ਤੇ ਫਿਰ ਫੰਡ ਜਿਹੜੇ ਆ ਆਟੋਮੈਟਿਕਲੀ ਟ੍ਰਾਂਸਫਰ ਹੋ ਜਾਂਦੇ ਆ। ਕਿਤੇ ਵੀ ਪੰਜਾਬ ਸਰਕਾਰ ਨੂੰ ਕੋਰਟ 'ਚ ਜਾਣ ਦੀ ਲੋੜ ਨਹੀਂ, ਕਿਸੇ ਲੀਡਰ ਸਾਹਿਬਾਨਾਂ ਨੂੰ ਮਿਲਣ ਦੀ ਲੋੜ ਨਹੀਂ, ਆਟੋਮੈਟਿਕਲੀ ਫੰਡਸ ਜਨਰੇਟ ਹੋ ਜਾਂਦੇ ਆ ਔਰ ਤੁਸੀਂ ਜਿਹੜੇ ਪੈਸੇ ਉਦੋਂ ਮਨੀ ਜਿਹੜੀ ਹੈ ਸਪੈਂਡ ਕਰਨੀ ਸ਼ੁਰੂ ਕਰ ਦਿੰਦੇ ਹੋ, ਕੋਈ ਵੀ ਡਿਜ਼ਾਸਟਰ ਆਉਂਦਾ ਹੈ। ਹੁਣ ਕਿਤੇ ਨਾ ਕਿਤੇ ਜਿਹੜੀ ਬਲੇਮ ਗੇਮ ਦੇ ਵਿੱਚ ਇਨਵੋਲਵ ਹੋ ਰਿਹਾ, ਮਡ ਸਲਿੰਗਿੰਗ ਦੇ ਵਿੱਚ ਕੰਮ ਜਾ ਰਿਹਾ ਹੈ ਕਿ 12,000 ਕਰੋੜ ਦੇ ਨਾਮ ਤੇ ਕੇਂਦਰ ਸਰਕਾਰ ਗੁੰਮਰਾਹ ਕਰ ਰਹੀ ਹੈ ਜਾਂ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਉਹ ਗੁੰਮਰਾਹ ਕਰ ਰਹੇ, ਉਹ ਕਹਿ ਰਹੇ ਇਹਨਾਂ ਕੋਲ ਫੰਡਸ ਆਏ, ਇਹਨਾਂ ਨੇ ਯੂਟਿਲਾਈਜ਼ ਨਹੀਂ ਕੀਤੇ। ਸਾਰਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ ਹੈ। ਪ੍ਰਧਾਨ ਮੰਤਰੀ ਸਾਹਿਬ ਦੀ ਸਟੇਟਮੈਂਟ ਹੈ, 12,000 ਕਰੋੜ ਰੁਪਇਆ ਜੇ ਆਇਆ, ਐਲੋਕੇਟ ਹੋਇਆ, ਤਾਂ ਮੇਰੇ ਖਿਆਲ ਪੰਜਾਬ ਨੂੰ, ਪੰਜਾਬ ਸਰਕਾਰ ਨੂੰ ਜਿਹੜਾ ਬਣਦਾ 25% ਸ਼ੇਅਰ ਹੈ, 3000 ਕਰੋੜ ਰੁਪਇਆ ਸਬਮਿਟ ਕਰਾ ਦੇਣ, ਤਾਂ ਫਿਰ ਉਹਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਸਾਰਾ ਸਾਫ਼ ਹੋ ਜਾਂਦਾ ਹੈ। ਫੰਡਸ ਜਿਹੜੇ ਹੈ ਉਹ ਆਟੋਮੈਟਿਕਲੀ ਟ੍ਰਾਂਸਫਰ ਹੋ ਕੇ ਪੰਜਾਬ ਸਰਕਾਰ ਦੇ ਅਕਾਊਂਟ 'ਚ ਆ ਜਾਂਦੇ ਆ ਔਰ ਪੰਜਾਬ ਦੇ ਲੋਕ ਜਿਹੜੇ ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਵੱਡੇ ਪੱਧਰ ਤੇ ਪ੍ਰਭਾਵਿਤ ਹੋਏ ਨੇ, ਉਹਨਾਂ ਨੂੰ ਇਹ ਜਿਹੜੇ ਫੰਡਸ ਨੇ ਉਹਨਾਂ ਤੱਕ ਮੁਹੱਈਆ ਹੋ ਸਕਣਗੇ ਔਰ ਜਿਹੜੇ ਉਹ ਲੋਕ ਕਿਸੇ ਨਾ ਕਿਸੇ ਹੱਦ ਤੱਕ ਆਪਣਾ ਜਿਹੜਾ ਹੈ ਮੁੜ ਜਿਹੜਾ ਹੈ ਆਪਣੇ ਪੈਰਾਂ ਭਾਰ, ਪੱਬਾਂ ਭਾਰ ਹੋ ਸਕਣਗੇ ਔਰ ਜਨਜੀਵਨ ਆਪਣੀ ਜਿਹੜਾ ਹੈ ਉਹ ਮੁੜ ਦੁਬਾਰਾ ਲਕੀਰ ਤੇ ਆ ਜਾਏਗਾ।